ਸਾਡੇ ਪਿੰਡਾਂ ਦੇ ਵਿੱਚ ਇੱਕ ਨਾ ਕਹਾਵਤ ਆ ਬਾਈ ਰੇ, ਲੱਤਾਂ ਦੇ ਭੂਤ ਬਾਤਾਂ ਨਾਲ ਨਹੀਂ ਮੰਨਦੇ ਹੁੰਦੇ। ਤਾਂ ਉਹ ਕਹਾਵਤ ਕਿਵੇਂ ਤੇ ਕੀਹਤੇ ਢੁਕਦੀ ਆ, ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਲੱਗਿਆ। ਕਹਿੰਦੇ ਕੋਈ ਕੁੜੀ ਸੀਗੀ ਤੇ ਇੰਨੀ ਕੁ ਜ਼ਿਆਦੇ ਮਤਲਬ ਉਹ ਭੈੜੀ ਸੀ ਵੀ ਸਿੱਧੇ ਮੂੰਹ ਨਹੀਂ ਸੀ ਬੋਲਦੀ ਕਿਤੇ। ਮਾਂ ਤੇ ਪਿਓ ਨੂੰ ਬੜੀ ਚਿੰਤਾ ਵੀ ਸਾਡੀ ਧੀ ਦਾ ਕਿਸੇ ਨੇ ਰਿਸ਼ਤਾ ਨਹੀਂ ਲੈਣਾ। ਤਾਂ ਮਾਂ ਤੇ ਪਿਓ ਨੇ ਸੋਚਿਆ ਵੀ ਕਿਸੇ ਵਧੀਆ ਚੰਗੇ ਬੰਦੇ ਨੂੰ ਕਹਿ ਕੇ ਆਪਾਂ ਰਿਸ਼ਤਾ ਕਰ ਦਈਏ ਕੁੜੀ ਦਾ। ਤਾਂ ਉਹਨਾਂ ਨੇ ਕਹਿੰਦੇ ਜੀ ਇੱਕ ਨਾ ਮਤਲਬ ਪੁਰਾਣੇ ਸਮੇਂ ਦੇ ਵਿੱਚ ਰਾਜੇ ਸਿੱਖ ਹੁੰਦੇ ਆ ਜਿਹੜੇ, ਮਾਫੀ ਚਾਹੁੰਦਾ ਮਤਲਬ ਕਿ ਇਹ ਸ਼ਬਦ ਮੈਂ ਵਰਤਣਾ ਨਹੀਂ ਚਾਹੁੰਦਾ ਸੀ, ਜਿਵੇਂ ਆਪਾਂ ਨਾਈ ਨਾਈ ਕਹਿ ਦਿੰਦੇ ਹਾਂ ਹਨਾ, ਪਰ ਅਸਲ ਵਿੱਚ ਉਹਨਾਂ ਨੂੰ ਰਾਜੇ ਸਿੱਖ ਕਿਹਾ ਜਾਂਦਾ। ਤਾਂ ਉਦੋਂ ਪੁਰਾਣੇ ਸਮੇਂ 'ਚ ਰਿਸ਼ਤਾ ਕਰਨ ਜਾਂਦੇ ਹੁੰਦੇ ਸੀ। ਕਹਿੰਦੇ ਜੀ ਵੀ ਉਹਨੂੰ ਕਹਿਤਾ ਵੀ ਐਂ ਕਰਕੇ ਸਾਡੀ ਕੁੜੀ ਦਾ ਰਿਸ਼ਤਾ ਤੂੰ ਕਰ ਤੇ ਵੇਖ। ਤਾਂ ਉਹਨੇ ਕੀ ਕਰਿਆ ਜੀ, ਕਹਿੰਦੇ ਵੀ ਕੁੜੀ ਦੇ ਸਾਰੇ ਮਤਲਬ ਜਾਣਕਾਰੀ ਲੈ ਕੇ ਤੇ ਵਗ ਗਿਆ ਉਹ। ਜਦੋਂ ਰਿਸ਼ਤੇ ਬਾਰੇ ਤੁਰਿਆ ਫਿਰਿਆ ਭਾਲ ਲਿਆ, ਤਾਂ ਮੁੰਡਾ ਵੀ ਉਹਨੂੰ ਫਿਰ ਉਦਾਂ ਦਾ ਹੀ ਭਾਲਣਾ ਪਿਆ ਜਿੱਦਾਂ ਦੀ ਕੁੜੀ ਸੀ। ਤਾਂ ਉਹਨੇ ਕੀ ਕਰਿਆ ਜੀ, ਮੁੰਡੇ ਨੂੰ ਕਹਿੰਦਾ ਵੀ ਇਸ ਤਰ੍ਹਾਂ ਕਰਕੇ ਕੁੜੀ ਆ ਤੇ ਰਿਸ਼ਤਾ ਵੀ ਕਰਨਾ ਤੇ ਕਰਨਾ ਵੀ ਤੈਨੂੰ। ਉਹ ਕਹਿੰਦਾ ਵੀ ਠੀਕ ਆ, ਦੱਸੋ। ਸਾਰੀ ਗੱਲ ਪਰਿਵਾਰ ਵਾਲਿਆਂ ਨਾਲ ਕਰ ਲਈ, ਲੜਕੀ ਪਰਿਵਾਰ ਨਾਲ, ਵੀ ਇਸ ਤਰ੍ਹਾਂ ਕੁੜੀ ਆ ਤੇ ਤੁਸੀਂ ਦੱਸੋ ਤੁਹਾਡੀ ਕੀ ਡਿਮਾਂਡ ਆ, ਰਿਸ਼ਤਾ ਲੈ ਲਓਗੇ? ਉਹ ਕਹਿੰਦੇ ਜੀ ਕੋਈ ਗੱਲ ਨਹੀਂ, ਰਿਸ਼ਤਾ ਲੈ ਲਾਂਗੇ। ਤੇ ਉਹਨਾਂ ਨੇ ਕੀ ਕਰਿਆ ਜੀ, ਮੁੰਡਾ ਕਹਿੰਦਾ ਵੀ ਮੇਰੀ ਮੰਗ ਆ ਜਿਹੜੀ, ਮੇਰੀ ਮੰਗ ਇਹ ਆ ਵੀ ਇੱਕ ਤਾਂ ਰਥ, ਇੱਕ 3 ਫੁੱਟ ਦਾ ਡੰਡਾ, ਇੱਕ ਕੁੱਕੜ, ਇੱਕ ਕੁੱਤਾ, ਇੱਕ ਸੱਜ, ਇਹ ਚਾਰ ਚੀਜ਼ਾਂ ਚਾਹੀਦੀਆਂ ਮੈਨੂੰ ਤੇ ਰਥ। ਕਹਿੰਦਾ ਵੀ ਆਹੀ ਮੰਗ ਆ? ਵਿਚੋਲਾ ਕਹਿੰਦਾ, ਕਹਿੰਦਾ ਹਾਂਜੀ। ਕਹਿੰਦਾ ਵੀ ਦੇਖ ਲੈ ਕੋਈ ਹੋਰ। ਕਹਿੰਦਾ ਨਹੀਂ ਜੀ, ਇਹੀ ਮੰਗ ਆ। ਕਹਿੰਦੇ ਵੀ ਠੀਕ ਆ। ਸਾਰਾ ਜੀ ਪ੍ਰੋਗਰਾਮ ਹੋ ਗਿਆ, ਆਨੰਦ ਕਾਰਜ ਹੋ ਗਏ, ਬਰਾਤ ਤੁਰ ਪਈ। ਹੁਣ ਪੁਰਾਣੇ ਸਮੇਂ ਸੀ, ਰਸਤੇ ਕੱਚੇ ਹੁੰਦੇ ਸੀ ਤੇ ਗੱਡੇ ਤੇ ਰਥ ਦੇ ਉੱਤੇ ਬਹਿ ਗਏ ਦੋਨੇ ਪਤੀ ਪਤਨੀ, ਵਿਆਹ ਹੋ ਗਿਆ। ਸੱਜ ਨਾਲ ਧਰ ਲਿਆ, ਡੰਡਾ ਧਰ ਲਿਆ ਕੋਲੇ, ਕੁੱਕੜ ਵਹਾ ਲਿਆ ਤੇ ਕੁੱਤਾ ਨਾਲ ਬੰਨ੍ਹ ਲਿਆ ਗੱਡੇ ਦੇ। ਤੇ ਇੰਨੇ ਤੁਰੇ ਜਾਂਦੇ ਰਸਤੇ ਦੇ ਵਿੱਚ ਜਦੋਂ ਉੱਚਾ ਨੀਵਾਂ ਥਾਂ ਆਇਆ ਤੇ ਸੱਜ ਸੀ ਜਿਹੜਾ ਉਹ ਮਾੜਾ ਮੋਟਾ ਕਿਤੇ ਗੱਡਾ ਜਦੋਂ ਉੱਚਾ ਨੀਵਾਂ ਹੋਇਆ ਤੇ ਹੱਲ ਗਿਆ। ਹੱਲ ਕੇ ਤੇ ਸੱਜ ਥੋੜ੍ਹਾ ਜਿਹਾ ਉਹਨਾਂ ਦੇ ਪੈਰਾਂ 'ਚ ਡਿੱਗ ਪਿਆ।
ਉਹ ਰਥ ਵਾਲੇ ਨੂੰ ਕਹਿੰਦਾ ਮੁੰਡਾ ਵੀ ਰਥ ਰੋਕ ਲਾ। ਰੋਕ ਲਿਆ। ਡੰਡਾ ਚੱਕ ਲਿਆ, ਸੱਜ ਚੱਕ ਲਿਆ, ਸੱਜ ਨੂੰ ਕੁੱਟਣ ਡਹਿ ਗਿਆ ਜੀ ਉਹ ਮੁੰਡਾ। ਕਹਿੰਦਾ ਵੀ ਮੇਰੀ ਆਗਿਆ ਤੋਂ ਬਿਨਾਂ ਤੂੰ ਹੱਲਿਆ ਕਿਉਂ? ਸੱਜ ਨੂੰ ਕਹੇ ਮੁੰਡਾ। ਤਾਂ ਉਹ ਕੁੜੀ ਸਾਰਾ ਕੁਛ ਉਹ ਬੈਠੀ ਦੇਖੀ ਗਈ। ਸੱਜ ਬਾਈ ਉਹਨੇ ਡੰਡੇ ਨਾਲ ਕੁੱਟ-ਕੁੱਟ ਕੇ ਤੀਲਾਂ ਕਰਕੇ ਤੇ ਖਿਲਾਰਤਾ। ਉਹਨੂੰ ਕਹਿੰਦਾ ਵੀ ਤੋਰ ਲਾ ਰਥ। ਉਹਨੇ ਰਥ ਤੋਰ ਲਿਆ ਮੁੰਡੇ ਨੇ ਜੀ। ਗਾਹਾਂ ਸ਼ਾਮ ਪੈ ਗਈ ਜਦੋਂ ਕੁੱਕੜ ਨੇ ਬਾਂਗ ਦੇ ਦਿੱਤੀ। ਉਹ ਕਹਿੰਦਾ ਵੀ ਰਥ ਰੋਕ ਲਾ। ਰਥ ਰੋਕ ਲਿਆ। ਇੱਕ ਤਾਂ ਐਂ ਹੱਥ ਪਾ ਲਿਆ ਕੁੱਕੜ ਦੀ ਧੌਣ ਨੂੰ ਤੇ ਥੱਲਿਓਂ ਇੱਕ ਐਂ ਫੜ ਲਈ ਧੌਣ ਕੁੱਕੜ ਦੀ। ਉਹਨੂੰ ਕਹਿੰਦਾ ਵੀ ਜਦੋਂ ਮੈਂ ਤੈਨੂੰ ਆਗਿਆ ਹੀ ਨਹੀਂ ਦਿੱਤੀ, ਤੂੰ ਬਾਂਗ ਕਿਉਂ ਦਿੱਤੀ? ਫੜ ਕੇ ਤੈਂ ਕੁੱਕੜ ਦੀ ਧੌਣ ਮਰੋੜ ਕੇ ਤੇ ਧੌਣ ਪੱਟ ਕੇ ਕੁੱਕੜ ਮਾਰਤਾ ਜੀ। ਰਥ ਵਾਲੇ ਨੂੰ ਕਹਿੰਦਾ ਵੀ ਤੋਰ ਲਾ ਰਥ। ਤੋਰ ਲਿਆ ਜੀ। ਗਾਹਾਂ ਜਦੋਂ ਪਿੰਡ 'ਚ ਵੜ ਗਿਆ ਰਥ, ਕੁੱਤੇ ਨੂੰ ਦੇਖ ਕੇ ਤੇ ਕੁੱਤੇ ਭੌਂਕਣ ਲੱਗ ਗਏ ਜੀ। ਤੇ ਰਥ ਵਾਲੇ ਨੂੰ ਕਹਿੰਦਾ ਵੀ ਰਥ ਰੋਕ ਲਾ। ਉਹਨੇ ਰਥ ਰੋਕ ਲਿਆ ਬਾਈ। ਉਹਨੇ ਕੀ ਕਰਿਆ ਵੀ ਸੱਜ ਤੋੜਿਆ ਪਹਿਲਾਂ, ਕੁੱਕੜ ਮਾਰਿਆ, ਡੰਡਾ ਚੱਕ ਲਿਆ ਤੇ ਕੁੱਤੇ ਦਾ ਰੱਸਾ ਖੋਲ੍ਹ ਲਿਆ, ਪਟਾ ਫੜ ਲਿਆ, ਰੱਸੀ ਗਲ 'ਚ ਪਾਈ ਸੀ ਜਿਹੜੀ। ਕੁੱਤੇ ਨੂੰ ਕੁੱਟਣ ਡਹਿ ਗਿਆ ਜੀ ਉਹ ਡੰਡੇ ਨਾਲ। ਕਹਿੰਦਾ ਵੀ ਜਦੋਂ ਮੈਂ ਆਗਿਆ ਨਹੀਂ ਦਿੱਤੀ, ਤੂੰ ਭੌਂਕਿਆ ਕਿਉਂ? ਕੁੱਤਾ ਮਾਰਤਾ ਜੀ ਕੁੱਟ-ਕੁੱਟ। ਆਨੰਦ ਕਾਰਜ ਸਾਰਾ ਪ੍ਰੋਗਰਾਮ ਨਿਬੜ ਗਿਆ ਤੇ ਲੜਕੀ ਕੋਲ ਬੈਠੀ ਇਹ ਸਾਰਾ ਕੁਝ ਦੇਖਦੀ ਆਈ। ਸੱਜ ਤੋੜਿਆ, ਕੁੱਕੜ ਮਾਰਤਾ, ਕੁੱਤਾ ਮਾਰਤਾ ਵੀ ਮੇਰੀ ਆਗਿਆ ਤੋਂ ਬਿਨਾਂ। ਸੱਜ ਨੂੰ ਕਹਿੰਦਾ ਤੂੰ ਹੱਲਿਆ ਕਿਉਂ? ਕੁੱਕੜ ਨੂੰ ਕਹਿੰਦਾ ਤੂੰ ਬਾਂਗ ਕਿਉਂ ਦਿੱਤੀ ਮੇਰੀ ਆਗਿਆ ਤੋਂ ਬਿਨਾਂ? ਕੁੱਤੇ ਨੂੰ ਕਹਿੰਦਾ ਤੂੰ ਭੌਂਕਿਆ ਕਿਉਂ ਮੇਰੀ ਆਗਿਆ ਤੋਂ ਬਿਨਾਂ? ਤਿੰਨੇ ਚੀਜ਼ਾਂ ਖਤਮ ਕਰਤੀਆਂ। ਲੜਕੀ ਨਾ ਹਾਂ ਨਾ ਨਾ, ਸਾਰਾ ਵੇਖਦੀ ਰਹੀ। ਸਾਲ ਟੱਪ ਗਿਆ ਜੀ ਵਿਆਹ ਨੂੰ ਤੇ ਲੜਕੀ ਦਾ ਬਾਪ ਲੜਕੀ ਦੇ ਸਹੁਰੇ ਘਰ ਲੜਕੀ ਨੂੰ ਮਿਲਣ ਆਇਆ। ਕੁਦਰਤ ਨੇ ਐਸੀ ਖੇਡ ਰਚਾਈ, ਮੀਂਹ ਪੈਣ ਲੱਗ ਗਿਆ। ਲੜਕੀ ਨੇ ਚਾਹ ਕਰਕੇ ਚਾਹ ਫੜਾਤੀ, ਘਰ ਵਾਲੇ ਨੂੰ ਫੜਾਤੀ, ਆਪਦੇ ਪਿਤਾ ਨੂੰ ਫੜਾਤੀ। ਉਹ ਕਹਿੰਦਾ ਵੀ ਐਂ ਕਰ, ਮੀਂਹ ਪੈਂਦਾ, ਕਹਿੰਦਾ ਮੀਂਹ 'ਚ ਖੜ ਜਾ ਜਾ ਕੇ। ਉਹ ਕੁੜੀ ਮੀਂਹ 'ਚ ਖੜ ਗਈ ਜੀ। 10 ਮਿੰਟਾਂ ਬਾਅਦ ਕਹਿੰਦਾ ਵੀ ਜਾ, ਬਾਗੀ ਜੀ। ਲੜਕੀ ਦੇ ਪਿਓ ਨੇ ਪੈਰ ਫੜ ਲਏ ਆਪਦੇ ਜਮਾਈ ਦੇ। ਕਹਿੰਦਾ ਵੀ ਸਾਡੇ ਤੋਂ ਤਾਂ ਇਹ ਲੋਟ ਨਹੀਂ ਆਈ, ਤੂੰ ਕਿਵੇਂ ਕਰਿਆ? ਉਹ ਕਹਿੰਦਾ ਜੀ ਮੈਂ ਕੁਛ ਨਹੀਂ ਕਰਿਆ, ਜੋ ਕੁਛ ਕਰਿਆ ਤੁਸੀਂ ਕਰਿਆ। ਕਹਿੰਦਾ ਵੀ ਕਿਵੇਂ? ਕਹਿੰਦਾ ਜੀ ਇਹ ਲੱਤਾਂ ਦੇ ਭੂਤ ਹੁੰਦੇ ਆ, ਬਾਤਾਂ ਨਾਲ ਨਹੀਂ ਮੰਨਦੇ ਹੁੰਦੇ, ਇਹਨਾਂ ਨੂੰ ਇਹਨਾਂ ਦੀ ਭਾਸ਼ਾ ਨਾਲ ਹੀ ਸਮਝਾਇਆ ਜਾਂਦਾ। ਤਾਂ ਕਹਿੰਦੇ ਵੀ ਠੀਕ ਆ। ਤਾਂ ਉਹਨੇ ਕੀ ਕਰਿਆ ਜੀ, ਕਹਿੰਦਾ ਜੀ ਮੈਂ ਕੁਛ ਨਹੀਂ ਕਰਿਆ, ਜੋ ਕੁਛ ਕਰਿਆ ਤੁਸੀਂ ਕਰਿਆ। ਸੱਜ ਦਿੱਤਾ ਤੁਸੀਂ, ਕੁੱਕੜ ਦਿੱਤਾ, ਕੁੱਤਾ ਦਿੱਤਾ ਦਾਜ ਦੇ ਵਿੱਚ ਤੇ ਇੱਕ 4 ਫੁੱਟ ਦਾ ਡੰਡਾ। ਇਹਦੀ ਭਾਸ਼ਾ ਨਾਲ ਉਸੇ ਚੀਜ਼ਾਂ ਨਾਲ ਮੈਂ ਸਮਝਾਤਾ, ਉਦੋਂ ਬਾਅਦ ਇਹ ਬੋਲੀ ਨਹੀਂ। ਠੀਕ ਹੈ ਜੀ। ਹੁਣ ਜੇ ਗੱਲ ਕਰੀਏ, ਜਿਵੇਂ ਹੁਣ ਕਈ ਆਪਦੀ ਭੈਣ ਦੇ ਹੱਕ 'ਚ ਕੰਚਨ ਕੁਮਾਰੀ ਦੇ 'ਚ ਬੋਲਦੇ ਆ, ਉਹਨੂੰ ਸਮਝਾਇਆ ਸੀ, ਨਹੀਂ ਸਮਝੀ, ਫਿਰ ਉਹਦੀ ਭਾਸ਼ਾ ਦੇ ਮੁਤਾਬਕ ਉਹਨੂੰ ਜਵਾਬ ਦਿੱਤਾ। ਇਹ ਹੁੰਦਾ ਵੀ ਲੱਤਾਂ ਦੇ ਭੂਤ ਬਾਤਾਂ ਨਾਲ ਨਹੀਂ ਮੰਨਦੇ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।